ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਝ ਮਹੱਲਾ ਤੀਜਾ। ਮਾਇਆ ਮੋਹ ਜਗਤ ਸਬਾਇਆ, ਤ੍ਰੈਗੁਣ ਦੀਸਹਿ ਮੋਹਿ ਮਾਇਆ। ਗੁਰ ਪ੍ਰਸਾਦੀ ਕੋ ਵਿਰਲਾ ਬੂਝੈ, ਚੌਥੈ ਪਦ ਲਿਵ ਲਾਵਣਿਆ। ਹਉ ਵਾਰੀ ਜੀਉ ਵਾਰੀ, ਮਾਇਆ ਮੋਹ ਸ਼ਬਦ ਜਲਾਵਣਿਆ। ਮਾਇਆ ਮੋਹ ਜਲਾਏ ਸੋ ਹਰ ਸਿਉ ਚਿਤ ਲਾਏ, ਹਰ ਦਰ ਮਹਿਲੀ ਸੋਭਾ ਪਾਵਣਿਆ। ਰਹਾਉ। ਦੇਵੀ ਦੇਵਾ ਮੂਲ ਹੈ ਮਾਇਆ, ਸਿਮਰਿਤ ਸਾਸਤ ਜਿਨ ਉਪਾਇਆ।
ਇੱਥੇ ਜਿੰਨ ਉਚਾਰਨ ਕਰਨਾ, ਟਿੱਪੀ ਆ ਗਈ ਹੈ, ਜੱਜੇ ਸਿਹਾਰੀ ਉੱਤੇ ਟਿੱਪੀ ਹੈ, ਜਿੰਨ ਉਚਾਰਨ ਕਰਨਾ। ਜ਼ਿਆਦਾ ਜੇਨ ਟਿੱਪੀ ਤੋਂ ਰਹਿਤ ਹੀ ਆਉਂਦਾ, ਟਿੱਪੀ ਤੋਂ ਰਹਿਤ ਨੂੰ ਜੇਨ ਉਚਾਰਨ ਕਰਨਾ ਹੈ। ਜੇ ਨੰਨੇ ਦੇ ਹਲੰਤ ਲੱਗਿਆ ਹੋਵੇ ਫਿਰ ਜੇਨ ਉਚਾਰਨ ਕਰਨਾ, ਤੇ ਜੇ ਜੱਜੇ ਦੇ ਸਿਹਾਰੀ ਲੱਗੀ ਹੋਵੇ ਉੱਤੇ ਟਿੱਪੀ ਵੀ ਹੋਵੇ ਅਤੇ ਨੰਨੇ ਨੂੰ ਹਲੰਤ ਵੀ ਲੱਗਿਆ ਹੋਵੇ ਫਿਰ ਉਚਾਰਨ ਕਰਨਾ ਹੈ ਜਿੰਨ। ਇਸ ਤਰ੍ਹਾਂ ਇੱਥੇ ਜਿੰਨ ਉਚਾਰਨ ਕਰਨਾ।
ਕਾਮ ਕ੍ਰੋਧ ਪਸਰਿਆ ਸੰਸਾਰੇ, ਆਏ ਜਾਏ ਦੁਖ ਪਾਵਣਿਆ। ਤਿਸ ਵਿੱਚ ਗਿਆਨ ਤਿਸ ਵਿੱਚ ਗਿਆਨ ਰਤਨ ਇਕ ਪਾਇਆ, ਗੁਰ ਪ੍ਰਸਾਦੀ ਮਨ ਵਸਾਇਆ।
ਤਿਸ ਵਿੱਚ
ਜਤ ਸਤ ਸੰਜਮ ਸੱਚ ਕਮਾਵੈ,
ਜਤ ਨਹੀਂ ਕਹਿਣਾ, ਪੋਲਾ ਹੀ ਉਚਾਰਨ ਕਰਨਾ। ਜਤ ਸਤ ਸੰਜਮ ਸੱਚ ਕਮਾਵੈ।
ਜਤ ਸਤ ਸੰਜਮ ਸੱਚ ਕਮਾਵੈ, ਗੁਰ ਪੂਰੈ ਨਾਮ ਧਿਆਵਣਿਆ। ਪੇਈਅੜੈ ਧਨ
ਧਨ ਪੇਈਅੜੈ ਧਨ ਭਰਮ ਭੁਲਾਣੀ।
ਪੇਈਅੜੈ ਧਨ ਭਰਮ ਭੁਲਾਣੀ, ਦੂਜੈ ਲਾਗੀ ਫਿਰ ਪਛੋਤਾਣੀ। ਹਲਤ ਪਲਤ ਦੋਵੈ ਗਵਾਏ,
ਇਹ ਗਾਵਾਏ ਪਾਠ ਪੁਰਾਤਨ ਸਰੂਪਾਂ ਦੇ ਵਿੱਚ ਆਇਆ ਹੈ। ਮੁੱਖ ਪਾਠ ਗਾਵਾਏ ਹੈ, ਕੰਨੇ ਦੇ ਨਾਲ ਦੋ ਕੰਨੇ ਹਨ। ਹਲਤ ਪਲਤ ਦੋਵੈ ਗਾਵਾਏ, ਇੱਥੇ ਵਿਸਰਾਮ ਹੈ।
ਹਲਤ ਪਲਤ ਦੋਵੈ ਗਾਵਾਏ, ਸੁਪਨੈ ਸੁਖ ਨਾ ਪਾਵਣਿਆ। ਪੇਈਅੜੈ ਧਨ ਕੰਤ ਸਮਾਲੇ, ਗੁਰ ਪ੍ਰਸਾਦੀ ਵੇਖੈ ਨਾਲੇ। ਪਿਰ ਕੈ ਸਹਿਜ ਰਹੈ ਰੰਗ ਰਾਤੀ, ਸ਼ਬਦ ਸਿੰਗਾਰ ਬਣਾਵਣਿਆ।
ਹਾਂਜੀ, ਸਿੰਗਾਰ ਪਿੱਛੇ ਸਿਗਾਰ ਆਇਆ ਸੀ, ਇੱਥੇ ਟਿੱਪੀ ਲੱਗੀ ਹੋਈ ਹੈ। ਸ਼ਬਦ ਸਿੰਗਾਰ ਬਣਾ ਬਣਿਆ।
ਸਫਲ ਜਨਮ ਜਿਨਾ ਸਤਿਗੁਰ ਪਾਇਆ, ਦੂਜਾ ਭਾਉ ਗੁਰ ਸ਼ਬਦ ਜਲ ਦੂਜਾ ਭਾਉ ਗੁਰ ਸ਼ਬਦ ਜਲਾਇਆ।
ਹਾਂਜੀ, ਇਸ ਤਰ੍ਹਾਂ ਠਮਕ ਲਾ ਕੇ ਉਚਾਰਨ ਕਰਨਾ, ਸ਼ਬਦ ਜਲਾਇਆ ਨਹੀਂ ਕਹਿਣਾ। ਦੂਜਾ ਭਾਵ, ਇੱਥੇ ਵਿਸਰਾਮ ਹੈ, ਗੁਰ ਸ਼ਬਦ ਜਲਾਇਆ।
ਏਕੋ ਰਵ ਰਹਿਆ ਘਟ ਅੰਤਰ, ਮਿਲ ਸਤ ਮਿਲ ਸਤ ਸੰਗਤ ਹਰ ਗੁਣ ਗਾਵਣਿਆ। ਸਤ
ਕਈ ਵਾਰ ਅਸੀਂ ਜਦੋਂ ਛੇਤੀ ਬੋਲ ਦਿੰਦੇ ਨਾ, ਆਪਾਂ ਬੋਲ ਦਿੰਦੇ ਸਤ ਸੰਗਤ, ਸਤ ਸੰਗਤ ਨਹੀਂ ਕਹਿਣਾ, ਸਤ ਸੰਗਤ ਉਚਾਰਨ ਕਰਨਾ ਸ਼ੁੱਧ। ਮਿਲ ਸਤ ਸੰਗਤ ਹਰ ਗੁਣ ਗਾਵਣਿਆ।
ਸਤਿਗੁਰ ਨਾ ਸੇਵੇ ਸੋ ਕਾਹੇ ਆਇਆ, ਤ੍ਰਿਗ ਜੀਵਨ ਬਿਰਥਾ ਜਨਮ ਗਵਾਇਆ। ਮਨ ਮੁਖ ਨਾਮ ਚਿਤ ਨਾ ਆਵੈ, ਬਿਨ ਨਾ
ਹਾਂਜੀ, ਮਨਮੁਖ ਤੇ ਯਮਕ ਲੱਗੇਗੀ ਪਦ ਤੇ। ਮਨਮੁਖ ਨਾਮ ਚਿੱਤ ਨਾ ਆਵੈ।
ਮਨਮੁਖ ਨਾਮ ਚਿਤ ਨਾ ਆਵੈ, ਬਿਨ ਨਾਵੈ ਬਹੁ ਦੁਖ ਪਾਵਣਿਆ। ਜਿਨ ਸਿਸ਼ਟ ਸਾਜੀ ਸੋਈ ਜਾਣੈ, ਆਪੇ ਮੇਲੈ ਸ਼ਬਦ ਪਛਾਣੈ। ਨਾਨਕ ਨਾਮ ਮਿਲਿਆ ਤਿਨ ਜਨ ਕੋ, ਜਿਨ ਧੁਰ ਮਸਤਕ ਲੇਖ ਲਿਖਾਵਣਿਆ। ਮਾਝ ਮਹੱਲਾ ਚੌਥਾ। ਆਦਿ ਪੁਰਖ ਅਪਰੰਪਰ ਆਪੇ।
ਇੱਥੋਂ ਚੌਥੇ ਪਾਤਸ਼ਾਹ ਦੇ ਸ਼ਬਦ ਪ੍ਰਾਰੰਭ ਹੋ ਗਏ, ਪਿੱਛੇ ਤੀਸਰੇ ਪਾਤਸ਼ਾਹ ਦੇ ਸ਼ਬਦ ਚੱਲ ਰਹੇ, ਇੱਥੇ ਚੌਥੇ ਪਾਤਸ਼ਾਹ ਦੇ ਸ਼ਬਦ ਆਰੰਭ ਹੁੰਦੇ ਨੇ, ਅੱਗੇ ਪੰਜਵੇਂ ਪਾਤਸ਼ਾਹ ਦੇ ਸ਼ਬਦ ਆਉਣਗੇ।
ਆਦਿ ਪੁਰਖ ਅਪਰੰਪਰ ਆਪੇ, ਆਪੇ ਥਾਪੇ ਥਾਪ ਉਥਾਪੇ। ਸਭ ਮਹਿ ਵਰਤੈ ਏਕੋ ਸੋਈ, ਗੁਰਮੁਖ ਸੋਭਾ ਪਾਵਣਿਆ। ਹਉ ਵਾਰੀ ਜੀਉ ਵਾਰੀ, ਨਿਰੰਕਾਰੀ ਨਾਮ ਧਿਆਵਣਿਆ। ਤਿਸ ਰੂਪ ਨ ਦੇਖਿਆ ਘਟ ਘਟ ਦੇਖਿਆ, ਗੁਰਮੁਖ ਅਲਖ ਲਖਾਵਣਿਆ। ਰਹਾਉ। ਤੂੰ ਦਇਆਲ ਕਿਰਪਾਲ ਪ੍ਰਭ ਸੋਈ,
ਇੱਕੋ ਸ਼ਬਦ ਹੈ ਇੱਥੇ ਚੌਥੇ ਪਾਤਸ਼ਾਹ ਦਾ, ਬਾਕੀ ਅੱਗੇ ਪੰਜਵੇਂ ਪਾਤਸ਼ਾਹ ਦੇ।
ਤੁਧ ਬਿਨ ਦੂਜਾ ਅਵਰ ਨ ਕੋਈ। ਗੁਰ ਪ੍ਰਸਾਦ ਕਰੇ ਨਾਮ ਦੇਵੈ,
ਗੁਰ ਗੁਰ ਪ੍ਰਸਾਦ ਕਰੇ ਨਾਮ ਦੇਵੈ।
ਗੁਰ ਪ੍ਰਸਾਦ ਕਰੇ ਨਾਮ ਦੇਵੈ, ਨਾਮੇ ਨਾਮ ਸਮਾਵਣਿਆ। ਤੂੰ ਆਪੇ ਸੱਚਾ ਸਿਰਜਣਹਾਰਾ, ਭਗਤੀ ਭਰੇ ਤੇਰੇ ਭੰਡਾਰਾ। ਗੁਰਮੁਖ ਨਾਮ ਮਿਲੈ ਮਨ ਭੀਜੈ, ਸਹਿਜ ਸਮਾਧ ਲਗਾਵਣਿਆ। ਅਨ ਦਿਨ ਗੁਣ ਗਾਵਾ ਪ੍ਰਭ ਤੇਰੇ, ਤੁਧ ਸਾਲਾਹੀ ਪ੍ਰੀਤਮ ਮੇਰੇ। ਤੁਧ ਬਿਨ ਅਵਰ ਨਾ ਕੋਈ ਜਾਚਾ, ਗੁਰ ਪ੍ਰਸਾਦੀ ਤੂੰ ਪਾਵਣਿਆ।
ਅਗਮ ਅਗੋਚਰ ਮਿਤ ਨਹੀਂ ਪਾਈ, ਆਪਣੀ ਕਿਰਪਾ ਕਰਹਿ ਤੂੰ ਲੈਹ ਮਿਲਾਈ।
ਹਾਂਜੀ, ਆਪਣੀ ਕਿਰਪਾ ਕਰਹਿ, ਇੱਥੇ ਵਿਸਰਾਮ ਲੱਗੇਗਾ, ਤੂੰ ਲੈ ਹੀ ਮਿਲਾਈ।
ਪੂਰੇ ਗੁਰ ਕੈ ਸ਼ਬਦ ਧਿਆਈ, ਪੂਰੇ ਗੁਰ ਕੈ ਸ਼ਬਦ ਧਿਆਈਐ, ਸ਼ਬਦ ਸੇਵ ਸੁਖ ਪਾਵਣਿਆ। ਰਸਨਾ ਗੁਣਵੰਤੀ ਗੁਣ ਗਾਵੈ।
ਰਸਨਾ ਗੁਣਵੰਤੀ ਗੁਣ ਗਾਵੈ।
ਰਸਨਾ ਗੁਣਵੰਤੀ ਗੁਣ ਗਾਵੈ, ਨਾਮ ਸਲਾਹੇ ਸੱਚੇ ਭਾਵੈ। ਗੁਰਮੁਖ ਸਦਾ ਰਹੈ ਰੰਗ ਰਾਤੀ, ਮਿਲ ਸੱਚੇ ਸੋਭਾ ਪਾਵਣਿਆ। ਮਨ ਮੁਖ ਕਰਮ ਕਰੇ ਅਹੰਕਾਰੀ, ਜੂਐ ਜਨਮ ਸਭ ਬਾਜੀ ਹਾਰੀ।
ਹਾਂ, ਇਹਨੂੰ ਹਾਰੀ ਪੋਲਾ ਹੀ ਉਚਾਰਨ ਕਰਨਾ, ਕਈ ਹਾਰੀ ਕਹਿ ਦਿੰਦੇ ਹਨ।
ਜੂਐ ਜਨਮ ਸਭ ਬਾਜੀ ਹਾਰੀ। ਅੰਤਰ ਲੋਭ ਮਹਾ ਗੁਬਾਰਾ, ਫਿਰ ਫਿਰ ਆਵਣ ਜਾਵਣਿਆ।
ਇਹ ਗੁਬਾਰਾ ਕਸ ਕੇ ਨਹੀਂ ਬੋਲਣਾ, ਅੰਤਰ ਲੋਭ ਮਹਾ ਗੁਬਾਰਾ, ਇਸ ਤਰ੍ਹਾਂ ਪੋਲਾ ਹੀ ਬੋਲਣਾ।
ਅੰਤਰ ਲੋਭ ਮਹਾ ਗੁਬਾਰਾ, ਫਿਰ ਫਿਰ ਆਵਣ ਜਾਵਣਿਆ। ਆਪੇ ਕਰਤਾ ਦੇ ਵਡਿਆਈ, ਜਿਨ ਕੋ ਆਪ ਲਿਖਤ ਧੁਰ ਪਾਈ। ਨਾਨਕ ਨਾਮ ਨਾਨਕ ਨਾਮ ਮਿਲੈ ਭਉ ਭੰਜਨ, ਗੁਰ ਸਬਦੀ ਸੁਖ ਪਾਵਣਿਆ।
ਨਾਨਕ
ਵਾਹਿਗੁਰੂ ਸਾਹਿਬ ਜੀ। ਮਾਝ ਮਹੱਲਾ ਪੰਜਵਾ ਘਰ ਪਹਿਲਾ। ਅੰਤਰ ਅਲਖ ਨਾ ਜਾਈ ਲਖਿਆ।
ਅਲਖ ਇਹ ਪੋਲਾ ਹੀ ਉਚਾਰਨ ਕਰਨਾ ਹੈ। ਅੰਤਰ ਅਲਖ ਨ ਜਾਈ ਲਖਿਆ, ਲਖਿਆ ਵੀ ਪੋਲਾ ਉਚਾਰਨ ਕਰਨਾ।
ਅੰਤਰ ਅਲਖ ਨਾ ਜਾਈ ਲਖਿਆ, ਨਾਮ ਰਤਨ ਲੈ ਗੁੱਜਾ ਰਖਿਆ।
ਹਾਂ, ਗੁੱਜਾ ਪਦ ਵੀ ਕਸ ਕੇ ਉਚਾਰਨ ਕਰਨਾ ਤੇ ਰੱਖਿਆ ਪਦ ਵੀ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ।
ਅਗਮ ਅਗੋਚਰ ਸਭ ਤੇ ਉੱਚਾ।
ਅਗਮ ਅਗੋਚਰ, ਇੱਥੇ ਠਮਕ ਲੱਗ ਜੇਗੀ, ਸਭ ਤੇ ਉੱਚਾ।
ਅਗਮ ਅਗੋਚਰ ਸਭ ਤੇ ਉੱਚਾ, ਗੁਰ ਕੈ ਸ਼ਬਦ ਲਖਾਵਣਿਆ। ਹਉ ਵਾਰੀ ਜੀਉ ਵਾਰੀ, ਕਲ ਮਹਿ ਨਾਮ ਸੁਣਾਵਣਿਆ। ਸੰਤ ਪਿਆਰੇ ਸੱਚੈ ਧਾਰੇ, ਵਡ ਭਾਗੀ ਦਰਸ਼ਨ ਪਾਵਣਿਆ। ਰਹਾਉ। ਸਾਧਿਕ ਸਿੱਧ ਜਿਸੈ ਕੋ ਫਿਰਦੇ, ਬ੍ਰਹਮੇ ਇੰਦਰ ਧਿਆਇਨ ਹਿਰਦੇ। ਕੋਟ ਤੇਤੀਸਾ ਖੋਜਹਿ ਤਾ ਕੋ।
ਹਾਂਜੀ, ਕੋਟ ਤੇਤੀਸਾ ਜਿਹੜਾ ਪਾਠ ਹੈ ਇਹ ਸੰਬੰਧਕ ਪਾਠ ਹੈ, ਕਸ ਕੇ ਉਚਾਰਨ ਕਰਨਾ। ਕੋਟ ਤੇਤੀਸਾ ਖੋਜਹਿ ਤਾ ਕਉ, ਕੋਟ ਤੇਤੀਸਾ ਪਦ ਤੇ ਯਮਕ ਲੱਗ ਜੇਗੀ।
ਕੋਟ ਤੇਤੀਸਾ ਖੋਜਹਿ ਤਾ ਕੋ, ਗੁਰ ਮਿਲ ਹਿਰਦੈ ਗਾਵਣਿਆ।
ਗੁਰ ਮਿਲ, ਇੱਥੇ ਠਮਕ ਲੱਗ ਜੇਗੀ। ਗੁਰ ਮਿਲ ਹਿਰਦੈ ਗਾਵਣਿਆ।
ਆਠ ਪਹਿਰ ਤੁਧ ਜਾਪੈ ਪਵਨਾ।
ਜਾਪੇ ਪਾਠ ਜਿਹੜਾ ਹੈ ਇਹ ਮੁੱਖ ਪਾਠ ਹੈ, ਸ਼ੁੱਧ ਪਾਠ ਹੈ। ਲਾਂ ਦੇ ਨਾਲ ਕਿਤੇ ਭਾਗਾਂ 'ਚ ਜਾਪੈ ਵੀ ਛਪ ਗਿਆ, ਪਰ ਲਾਂ ਦੇ ਨਾਲ ਸ਼ੁੱਧ ਹੈ।
ਆਠ ਪਹਿਰ ਤੁਧ ਜਾਪੇ ਪਵਨਾ, ਧਰਤੀ ਸੇਵਕ ਪਾਇਕ ਚਰਨਾ। ਖਾਣੀ ਬਾਣੀ ਸਰਬ ਨਿਵਾਸੀ, ਸਭਨਾ ਕੈ ਮਨ ਭਾਵਣਿਆ। ਸਾਚਾ ਸਾਹਿਬ ਗੁਰਮੁਖ ਜਾਪੈ, ਪੂਰੇ ਗੁਰ ਕੈ ਸ਼ਬਦ ਸਿੰਗਾਪੈ। ਜਿਨ ਪੀਆ ਸੇਈ ਤ੍ਰਿਪਤਾਸੇ, ਸੱਚੇ ਸੱਚ ਅਗਾਵਣਿਆ। ਤਿਸ ਘਰ ਸਹਜਾ ਸੋਈ ਸੁਹੇਲਾ, ਆਨੰਦ ਬਿਨੋਦ ਕਰੇ ਸਾਧ ਕੇਲਾ। ਸੋ ਧਨਵੰਤਾ ਸੋ ਵਡ ਸਾਹਾ, ਜੋ ਗੁਰ ਚਰਣੀ ਮਨ ਲਾਵਣਿਆ। ਪਹਿਲੋ ਦੇ ਤੈਂ ਰਿਜਕ ਸਮਾਹਾ।
ਹਾਂ, ਇਹ ਪਾਠ ਇਕੱਠਾ ਹੀ ਹੈ, ਯਾਨੀ ਵਿੱਚ ਡੈਸ਼ ਜੀ ਦੇ ਕੇ ਕਰਨੀ ਕਰਨਾ ਪਾਠ। ਪਹਿਲੋ ਦੇ ਇੱਥੇ ਵਿਸਰਾਮ ਲਾ ਦੇਣਾ, ਤੈਂ ਇੱਥੇ ਯਮਕ ਲਾ ਦੇਣੀ ਹੈ, ਤੈਂ ਪਦ ਤੇ ਬਿੰਦੀ ਹੈ, ਉਚਾਰਨ ਕਰਨੀ ਹੈ। ਪਹਿਲੋ ਦੇ ਤੈਂ ਰਿਜਕ ਸਮਾਹਾ, ਪਿੱਛੋ ਦੇ ਇੱਥੇ ਵਿਸਰਾਮ, ਤੈਂ ਜੰਤ ਉਪਾਹਾ, ਇਸ ਤਰ੍ਹਾਂ ਉਚਾਰਨ।
ਪਹਿਲੋ ਦੇ ਤੈਂ ਰਿਜਕ ਸਮਾਹਾ, ਪਿੱਛੋ ਦੇ ਤੈਂ ਜੰਤ ਉਪਾਹਾ। ਤੁਧ ਜੇਵਡ ਦਾਤਾ ਅਵਰ ਨ ਸੁਆਮੀ।
ਹਾਂ, ਤੁਧ ਜੀਵਡ ਦਾਤਾ ਅਵਰ ਨਾ ਸੁਆਮੀ।
ਲਵੈ ਨ ਕੋਈ ਲਾਵਣਿਆ। ਜਿਸ ਤੂੰ ਤੁਠਾ ਸੋ ਤੁਧ ਧਿਆਏ।
ਹਾਂ, ਜਿਸ ਪਦ ਤੇ ਵੀ ਯਮਕ ਹੈ ਸੋ ਪਦ ਤੇ ਵੀ ਯਮਕ ਹੈ। ਜਿਸ ਤੂੰ ਤੁਠਾ ਸੋ ਤੁਧ ਧਿਆਏ।
ਸਾਧ ਜਨਾ ਕਾ ਮੰਤਰ ਕਮਾਏ, ਆਪ ਤਰੈ ਸਗਲੇ ਕੁਲ ਤਾਰੇ। ਤਿਸ ਦਰਗਹਿ ਠਾਕ ਨ ਪਾਵਣਿਆ।
ਤਿਸ ਦਰਗਹਿ ਠਾਕ ਨਾ ਪਾਵਣਿਆ।
ਤਿਸ ਦਰਗਹਿ ਠਾਕ ਨ ਪਾਵਣਿਆ। ਤੂੰ ਵੱਡਾ ਤੂੰ ਊਚੋ ਊਚਾ, ਤੂੰ ਬੇਅੰਤ ਆਤਮ ਊਚੋ ਮੂਚਾ। ਹਉ ਕੁਰਬਾਣੀ ਤੇਰੇ ਵੰਨਿਆ, ਨਾਨਕ ਦਾਸ ਦਸਾਵਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।